ਟੇਡੇ ਚੱਲੇ ਲਾਗੇ ਬੀਰੇ ਖਾਨ। ਭਗਤ ਸਾਹਿਬ ਜੀ, ਜਿਸ ਮਨੁੱਖ ਨੂੰ ਰਾਜਸੀ ਸੱਤਾ ਦਾ ਹੰਕਾਰ ਹੈ ਨਾ, ਕਿ ਮੈਂ ਤੇ ਕਚਹਿਰੀ 'ਚ ਬੈਠਦਾ, ਅਸੀਂ ਹਕੂਮਤ ਕਰਦੇ ਹਾਂ, ਅਸੀਂ ਰਾਜ ਕਰਦੇ ਹਾਂ ਲੋਕਾਂ ਦੇ ਉੱਪਰ। ਭਗਤ ਸਾਹਿਬ ਕਹਿੰਦੇ ਇਹ ਕੁਝ ਤੇ ਹੈ, ਪਰ ਜੇ ਕਿਸੇ ਨੇ ਕਿਹਾ ਕਿ ਠੀਕ ਹੈ ਵੀ ਤੁਹਾਨੂੰ ਉਹਨੇ ਪਰਮੇਸ਼ਰ ਨੇ ਕਿਰਪਾ ਕਰਕੇ ਪਦਵੀਆਂ ਦਿੱਤੀਆਂ, ਰਾਜ ਭਾਗ ਦਿੱਤਾ, ਤੇ ਜਿਸ ਨੇ ਇਹ ਰਾਜ ਭਾਗ ਦਿੱਤਾ ਨਾ, ਉਹਨੂੰ ਵੀ ਚੇਤੇ ਕਰ ਲਿਆ ਕਰੋ, ਉਹਦਾ ਵੀ ਨਾਂ ਕਿਤੇ ਜਪ ਲਿਆ ਕਰੋ, ਉਹਨੂੰ ਵੀ ਧਿਆ ਲਿਆ ਕਰੋ। ਤੇ ਭਗਤ ਸਾਹਿਬ ਕਹਿੰਦੇ ਅੱਗੋਂ ਨਾ ਮਖੌਲ ਕਰਦਾ, ਕਹਿੰਦਾ ਇਹ ਕੰਮ ਸਾਡਾ ਥੋੜ੍ਹੀ ਆ, ਇਹ ਕੰਮ ਸਾਡਾ ਨਹੀਂ, ਸਾਡਾ ਕੰਮ ਤੇ ਹੈ ਰਾਜ ਭਾਗ ਕਰਨਾ, ਕਚਹਿਰੀ 'ਚ ਬੈਠਣਾ, ਦੀਵਾਨ 'ਚ ਜਾਣਾ, ਇਹ ਕੰਮ ਹੈ ਮੇਰਾ, ਇਹ ਮੇਰਾ ਕੰਮ ਨਹੀਂ ਪਰਮੇਸ਼ਰ ਦਾ ਨਾਮ ਜਪਣਾ।
ਸਾਹਿਬ ਗੁਰੂ ਨਾਨਕ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ
ਇਸ ਤਰ੍ਹਾਂ
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਸਾਹਿਬ ਜੀਓ।
ਭਗਤ ਸਾਹਿਬ ਕਹਿੰਦੇ ਅੱਗੋਂ ਕਹਿੰਦਾ,
ਤੇਗ ਬਹਾਦਰ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਸਾਹਿਬ ਜੀ।
ਤੇ ਭਗਤ ਸਾਹਿਬ ਜੀ ਨੇ ਇਹ ਸਿੱਖਿਆ ਉਪਦੇਸ਼ ਦੇਣਾ ਕੀਤਾ,
ਤੇਗ ਸਾਹਿਬ ਸੱਚੇ ਪਾਤਸ਼ਾਹ ਸੱਚੇ ਪਾਤਸ਼ਾਹ ਵਾਹਿਗੁਰੂ ਸਾਹਿਬ ਜੀਓ।
ਇਹ ਕਚਹਿਰੀਆਂ ਸਦਾ ਨਹੀਂ ਰਹਿਣੀਆਂ, ਇਹ ਦੀਵਾਨ ਸਦਾ ਨਹੀਂ ਰਹਿਣੇ,
ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ।
ਇਹ ਤੇ ਛੱਡ ਤੂੰ ਆਪ ਸਦਾ ਨਹੀਂ ਰਹਿਣਾ,
ਗੁਰੂ ਬਾਬਾ ਭਾਈ ਸਾਹਿਬ ਗੁਰੂ ਸੰਤ ਕਬੀਰ ਸਿੰਘ ਮਹਾਰਾਜ।
ਕਾਲ ਨੇ ਤੈਨੂੰ ਖਾ ਜਾਣਾ, ਤੇ ਤੂੰ ਕਿਹੜੇ ਝੂਠੇ ਕਾਰਜ ਵਿੱਚ ਲੱਗਾ ਹੋਇਆ। ਪਰਮੇਸ਼ਰ ਦੇ ਨਾਮ ਦੇ ਨਾਲ ਪ੍ਰੀਤੀ ਕਰ, ਪ੍ਰੇਮਾ ਭਗਤੀ ਦੇ ਨਾਲ ਪ੍ਰੀਤੀ ਕਰ। ਪਰ ਇਹ ਨਹੀਂ ਸਮਝਦਾ।
ਤੇ ਬੜਾ ਹੰਕਾਰ ਦੇ ਵਿੱਚ ਮਸਤਿਆ ਹੋਇਆ। ਤੇ ਭਗਤ ਸਾਹਿਬ ਕਹਿੰਦੇ ਟੇਢੀ ਪਾਗ, ਟੇਢੀ ਜੀ ਕਰਕੇ ਵਿੰਗੀ ਜੀ ਪੱਗ ਬੰਨ੍ਹਦਾ, ਟੇਢੀ ਕਰਕੇ, ਹੈਂਕੜ ਹੈ ਨਾ ਅੰਦਰ। ਤੇ ਟੇਢੇ ਚੱਲੇ, ਫਿਰ ਚੱਲਦਾ ਵੀ ਟੇਢਾ ਹੋ ਕੇ, ਆਕੜ ਕੇ ਚੱਲਦਾ, ਆਕੜ ਕੇ। ਹੁਣ ਜਿਹੜਾ ਹੰਕਾਰੀ ਹੁੰਦਾ ਨਾ, ਉਹਦੀ ਚਾਲ ਤੇ ਵੱਖਰੀ ਹੁੰਦੀ ਹੈ ਨਾ,
ਵਾਹਿਗੁਰੂ
ਉਹਦੀ ਚਾਲ ਵੱਖਰੀ, ਹੰਕਾਰੀ ਦੀ ਚਾਲ, ਉਹਦੀ ਚਾਲ ਤੋਂ ਪਤਾ ਲੱਗ ਜਾਂਦਾ।
ਵਾਹਿਗੁਰੂ
ਸਿਆਣੇ ਜਿਹੜੇ ਹੁੰਦੇ ਨੇ ਨਾ,
ਵਾਹਿਗੁਰੂ।
ਉਹ ਕਿਸੇ ਦੀ ਚਾਲ ਵੇਖ ਕੇ, ਕਿਸੇ ਦੀ ਗੁਫ਼ਤਗੂ ਸੁਣ ਕੇ, ਉਹਦੇ ਸਰੀਰ ਦੀਆਂ ਹਰਕਤਾਂ ਵੇਖ ਕੇ ਹੀ ਪਤਾ ਲਾ ਲੈਂਦੇ ਵੀ ਇਹ ਬੰਦਾ ਕਿਹੋ ਜਿਹਾ। ਹੰਕਾਰੀ ਬੰਦੇ ਦੀ ਚਾਲ, ਗੁਫ਼ਤਗੂ ਵੱਖਰੀ ਹੁੰਦੀ ਏ। ਤੇ ਭਗਤ ਸਾਹਿਬ ਕਹਿੰਦੇ ਟੇਢੀ ਜੀ ਪੱਗ ਬੰਨੀ ਐ ਤੇ ਫਿਰ ਟੇਢਾ ਹੋ ਕੇ ਆਕੜ ਆਕੜ ਕੇ ਚੱਲਦਾ। ਲਾਗੇ ਬੀਰੇ ਖਾਨ, ਤੇ ਪਾਨਾਂ ਦੇ ਬੀੜੇ ਖਾਣ ਲੱਗ ਪਿਆ। ਇਹ ਜੀ ਕੰਮ ਸਾਡਾ, ਇਹਦੇ ਵਿੱਚ ਤੇ ਵਡਿਆਈ ਆ। ਅਸੀਂ ਇਹੋ ਜਿਹੀਆਂ ਚੀਜ਼ਾਂ 'ਚ ਵਡਿਆਈ ਸਮਝੀ ਨਾ, ਇਹ ਤੇ ਬੜਾ ਸ਼ਾਹੀ ਕੰਮ ਆ, ਇਸ ਤਰ੍ਹਾਂ ਕਹਿੰਦੇ। ਜਿਵੇਂ ਹੁਣ ਕਿਸੇ ਨੇ ਵਿਆਹ ਕੀਤਾ ਹੋਵੇ ਤੇ ਸ਼ਰਾਬ ਚੰਗੀ ਲਿਆਣ ਕੇ ਪਾਉਂਦਾ, ਕਹਿੰਦਾ ਉਹਨੇ ਵਿਆਹ ਸ਼ਾਹੀ ਕੀਤਾ, ਸ਼ਾਹੀ ਵਿਆਹ। ਬਾਰਾਂ ਪੰਦਰਾਂ ਸੌ ਦੀ ਬੋਤਲ ਹੋਵੇ ਇੱਕ। ਪਹਿਲੀ ਗੱਲ ਤੇ ਜ਼ਿਆਦੀ ਜਿਹੜੇ ਪੀਣ ਵਾਲੇ ਉਹਨਾਂ ਨੂੰ ਇਹਨਾਂ ਗੱਲਾਂ ਦਾ ਜ਼ਿਆਦਾ ਪਤਾ। ਤੇ ਇਸ ਕੰਮ ਨੂੰ ਨਾ ਬੜਾ ਟੌਰ ਵਾਲਾ ਸਮਝਦੇ ਆ ਵੀ ਬੜਾ ਟੌਰ ਵਾਲਾ ਕੰਮ ਕੀਤਾ ਵੀ, ਬਹੁਤਾ ਵਡਿਆਈ ਵਾਲਾ ਕੀਤਾ। ਪਰ ਭਗਤ ਸਾਹਿਬ ਜੀ ਕਹਿੰਦੇ ਇਹ ਕੋਈ ਗੱਲ ਬਹੁਤੀ ਵਧੀਆ ਥੋੜ੍ਹਾ, ਆਕੜ ਕੇ ਤੁਰਨਾ ਹੰਕਾਰ ਦੇ ਨਾਲ, ਪਾਨਾਂ ਦੇ ਬੀੜੇ ਖਾਣੇ, ਟੇਢੀ ਪੱਗ ਬੰਨ੍ਹਣੀ। ਤੇ ਜੇ ਕਿਸੇ ਨੇ ਕਿਹਾ ਵੀ ਜਿਹਦੀ ਕਿਰਪਾ ਕਰਕੇ ਆ ਟੇਢੀ ਜੀ ਪੱਗ ਬੰਨ੍ਹਦਾ, ਜਿਹਦੀ ਕਿਰਪਾ ਨਾਲ ਤੇਰੇ 'ਚ ਆਕੜ ਆ, ਆਕੜ ਦਾ ਕੁਝ ਪੱਲੇ ਹੈ ਤੇ ਫਿਰ ਹੀ ਹੈ ਨਾ, ਜੋ ਕੁਝ ਉਹਨੇ ਤੈਨੂੰ ਦਿੱਤਾ, ਜਿਹਦਾ ਕਰਕੇ ਤੂੰ ਆਕੜਦਾ ਹੰਕਾਰ ਕਰਦਾ, ਉਹਨੂੰ ਚੇਤੇ ਕਰਿਆ ਕਰ।
ਤੇ ਭਗਤ ਸਾਹਿਬ ਕਹਿੰਦੇ, ਅੱਗੋਂ ਕਹਿੰਦਾ, ਭਾਉ ਭਗਤ ਸਿਉ ਕਾਜ ਨ ਕਛੂਐ। ਆ ਪ੍ਰੇਮਾ ਭਗਤੀ ਨਾਲ ਮੇਰਾ ਥੋੜੀ ਕੰਮ ਆ ਇਹ ਗੁਰਦੁਆਰੇ ਜਾਣਾ, ਸਵੇਰੇ ਤੜਕੇ ਉੱਠਣਾ, ਰੱਬ ਰੱਬ ਕਰਨਾ, ਗੁਰੂ ਘਰ ਜਾ ਕੇ ਮੱਥਾ ਟੇਕਣਾ, ਨਮਸਕਾਰ ਕਰਨੀ, ਸੇਵਾ ਕਰਨੀ, ਬਾਣੀ ਪੜ੍ਹਨੀ, ਇਹ ਕੰਮ ਮੇਰਾ ਥੋੜੀ ਆ। ਮੈਂ ਤੇ ਸ਼ਾਹੀ ਬੰਦਾ, ਸ਼ਾਹੀ। ਮੇਰਾ ਕੰਮ ਆ ਠਾਠ ਦੇ ਨਾਲ ਰਹਿਣਾ, ਰਾਤ ਨੂੰ ਲੇਟ ਸੌਣਾ, ਮਰਜ਼ੀ ਨਾਲ ਉੱਠਣਾ, ਚੰਗੇ ਕੱਪੜੇ ਪਾਉਣੇ, ਫੱਬ ਧੱਬ ਕੇ। ਫਿਰ ਕਹਿੰਦੇ ਮੇਰੋ ਕਾਮ ਦੀਵਾਨ, ਮੇਰਾ ਤੇ ਕੰਮ ਦੀਵਾਨ 'ਚ ਆ, ਮੇਰਾ ਤੇ ਕੰਮ ਬਾਦਸ਼ਾਹ ਦੀ ਕਚਹਿਰੀ 'ਚ ਆ, ਮੈਂ ਤੇ ਉੱਥੇ ਬੈਠਦਾ ਜਾ ਕੇ ਬਾਦਸ਼ਾਹ ਦੇ ਨਾਲ ਆਪਣਾ ਮੇਲ ਜੋਲ ਆ, ਉਹਦੇ ਨਾਲ ਆਪਣੀ ਗੱਲਬਾਤ ਆ, ਤੇ ਮੈਨੂੰ ਆ ਪ੍ਰੇਮਾ ਭਗਤੀ ਕਰਨੀ ਥੋੜਾ, ਇਹ ਕੰਮ ਮੇਰਾ ਥੋੜੀ ਹੈ, ਇਹ ਤੇ ਸਾਧੂ ਸੰਤਾਂ ਦਾ ਉਹ ਕਰਨ, ਮੇਰੇ ਵਾਸਤੇ ਨਹੀਂ ਇਹ ਕੰਮ। ਇਸ ਤਰ੍ਹਾਂ ਮਸਤਿਆ ਹੋਇਆ, ਹੰਕਾਰ ਕਰਦਾ। ਤੇ ਭਗਤ ਸਾਹਿਬ ਕਹਿੰਦੇ ਨੇ, ਸੁਣ ਪਿਆਰਿਆ ਇੱਕ ਗੱਲ ਧਿਆਨ ਦੇ ਨਾਲ, ਰਾਮ ਵਿਸਾਰਿਓ ਹੈ ਅਭਿਮਾਨ। ਹੁਣ ਤੂੰ ਅਭਿਮਾਨ ਵਿੱਚ ਆ, ਹੁਣ ਤੂੰ ਹੰਕਾਰ ਵਿੱਚ ਆ ਵੀ ਸਾਡਾ ਰਾਜ ਭਾਗ ਆ, ਸਾਡੀ ਸਰਕਾਰ ਆ, ਸਾਡਾ ਜ਼ੋਰ ਆ, ਸਾਡਾ ਬਲ ਚੱਲਦਾ, ਸਾਡਾ ਹੁਕਮ ਚੱਲਦਾ। ਤੇ ਐਸੇ ਹੰਕਾਰ ਦੇ ਵਿੱਚ ਤੂੰ ਰਾਮ ਰਮੇ ਹੋਏ ਰਾਮ ਦੇ ਨਾਮ ਨੂੰ ਵਿਸਾਰ ਹੀ ਦਿੱਤਾ। ਜਿਹਨੇ ਰਾਜ ਭਾਗ ਦਿੱਤਾ ਨਾ, ਜਿਹਨੇ ਇਹ ਸਾਰੀਆਂ ਸਰਦਾਰੀਆਂ ਦਿੱਤੀਆਂ ਨਾ, ਉਹਨੂੰ ਵਿਸਾਰ ਹੀ ਦਿੱਤਾ, ਉਹਨੂੰ ਭੁਲਾ ਹੀ ਦਿੱਤਾ ਹੰਕਾਰ ਦੇ ਵਿੱਚ ਆ ਕੇ। ਤੇ ਇਹਨਾਂ ਚੀਜ਼ਾਂ ਨੂੰ ਸੱਚ ਮੰਨੀ ਬੈਠਾ, ਇਹਨਾਂ ਨੂੰ ਸੱਚ ਕਿਹੜੀਆਂ? ਕਨਕ ਕਾਮਨੀ ਮਹਾ ਸੁੰਦਰੀ, ਕਨਕ ਸੋਨਾ, ਕਾਮਨੀ ਇਸਤਰੀ, ਮਹਾ ਸੁੰਦਰੀ ਬਹੁਤੇ ਸੁੰਦਰ ਸਰੂਪ ਵਾਲੀਆਂ ਇਸਤਰੀਆਂ, ਇਹਨਾਂ ਦੇ ਵਿੱਚ ਲੁਭਾਏਮਾਨ ਹੋਇਆ। ਇਹ ਮੇਰਾ ਕੰਮ ਆ, ਤੇ ਇਹਨੂੰ ਸ਼ਾਹੀ ਕੰਮ ਦੱਸਦਾ। ਹਾਲਾਂਕਿ ਕਿਸੇ ਦੇ ਵੱਲ ਭੈੜੀ ਨਿਗਾਹ ਦੇ ਨਾਲ ਤੱਕਣਾ ਗੁਰਮਤਿ ਨੇ ਸਭ ਤੋਂ ਮਾੜਾ ਕੰਮ ਇਹਨੂੰ ਕਿਹਾ।
ਪਰ ਮੱਤ ਐਸੀ ਮਾਰੀ ਹੰਕਾਰ ਨੇ, ਐਸੇ ਨਸ਼ੇ ਦੇ ਵਿੱਚ ਮਸਤਿਆ ਹੋਇਆ ਹੰਕਾਰ ਦੇ ਨਸ਼ੇ ਵਿੱਚ, ਤੇ ਇਹਨੂੰ ਹੀ ਸ਼ਾਹੀ ਕੰਮ ਦੱਸਦਾ ਵੀ ਇਸਤਰੀਆਂ ਭੋਗਣੀਆਂ, ਸ਼ਰਾਬਾਂ ਪੀਣੀਆਂ, ਕਬਾਬ ਖਾਣੇ, ਇਹਨੂੰ ਕਹਿੰਦਾ ਇਹ ਤੇ ਸ਼ਾਹੀ ਕੰਮ ਆ। ਹੋਟਲਾਂ ਦੇ ਵਿੱਚ ਰਾਤਾਂ ਗੁਜ਼ਾਰਨੀਆਂ, ਪੱਬਾਂ 'ਚ ਜਾ ਕੇ ਭੁੜਕਣਾ, ਇਹ ਤੇ ਸ਼ਾਹੀ ਕੰਮ ਆ, ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਨਕ ਕਾਮਨੀ ਸੋਨਾ ਇਸਤਰੀ ਮਹਾ ਸੁੰਦਰੀ ਜੀ ਦਾ ਬਹੁਤਾ ਸੁੰਦਰ ਸਰੂਪ ਹੈ। ਪੇਖ ਪੇਖ ਸੱਚ ਮਾਨ, ਇਹਨਾਂ ਚੀਜ਼ਾਂ ਨੂੰ ਵੇਖ ਵੇਖ ਕੇ ਹੀ ਸੱਚ ਸਮਝੀ ਬੈਠਾ ਵੀ ਇਹੋ ਹੀ ਸੱਚ ਆ, ਸਦਾ ਮੈਂ ਇਹੋ ਕੁਝ ਹੀ ਕਰਦਾ ਰਹਿਣਾ, ਇਹ ਸਦਾ ਨਹੀਂ। ਸਤਿਗੁਰੂ ਕਲਗੀਧਰ ਸਾਹਿਬ ਜੀ ਦੇ ਬਚਨ ਪੜ੍ਹੀਏ ਨਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਕਿਹੜੀ ਬਾਦਸ਼ਾਹਤ ਦਾ ਹੰਕਾਰ ਕਰਦਾ, ਕਿਹੜੇ ਦੀਵਾਨ ਦਾ ਹੰਕਾਰ ਕਰਦਾ, ਜੇ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਤੇ ਅੰਤ ਨੂੰ ਨੰਗੇ ਪੈਰੀਂ ਜਾਣਾ, ਨੰਗੇ ਪੈਰੀਂ, ਤੈਨੂੰ ਨਹੀਂ ਕੱਖ ਵੀ ਮਿਲਣਾ, ਹੰਕਾਰ ਕਾਹਦਾ ਕਰਦਾ। ਸਤਿਗੁਰੂ ਜੀ ਨੇ ਬਚਨ ਕਹੇ ਨੇ, ਮਾਤੇ ਮਤੰਗ ਜਰੇ ਜਰ ਸੰਗ ਅਨੂਪ ਉਤੰਗ ਸਰੰਗ ਸਵਾਰੇ। ਮਸਤੇ ਹੋਏ ਹਾਥੀ ਜਿਨ੍ਹਾਂ ਦੇ ਉੱਪਰ ਝੁੱਲ ਪਾਏ ਹੋਏ, ਸੋਨੇ ਦੇ ਨਾਲ ਕਢਾਈ ਕੀਤੀ ਹੋਈ ਤੇ ਬੜੇ ਸੋਹਣੇ ਫੱਬਦੇ ਪਏ ਨੇ, ਇਹ ਤੇਰੇ ਕੋਲ ਹੋਣ ਭਾਵੇਂ, ਜਿਨ੍ਹਾਂ ਦੀ ਉਪਮਾ ਹੀ ਨਹੀਂ ਕੀਤੀ ਜਾ ਸਕਦੀ, ਐਸੇ ਸੁੰਦਰ ਨੇ। ਕੋਟ ਤੁਰੰਗ ਕੁਰੰਗ ਸੇ ਕੂਦਤ, ਫਿਰ ਕਰੋੜਾਂ ਹੀ ਹੱਥ ਘੋੜੇ ਨੇ ਕੋਲ, ਕਿਹੋ ਜੇ ਹਿਰਨਾਂ ਦੀ ਤਰ੍ਹਾਂ ਕੁੱਦ ਕੇ ਚੱਲਣ ਵਾਲੇ। ਪੌਨ ਕੇ ਗੌਨ ਕੋ ਜਾਤ ਨਿਵਾਰੇ, ਐਸੇ ਤੇਜ਼ ਚਾਲ ਚੱਲਣ ਵਾਲੇ ਘੋੜੇ ਨੇ ਕਿ ਹਵਾ ਦੇ ਬੇਗ ਨੂੰ ਵੀ ਪਿੱਛੇ ਛੱਡ ਜਾਣ, ਹਵਾ ਦੀ ਗਤੀ ਨੂੰ ਵੀ ਪਿੱਛੇ ਕਰ ਦੇਣ, ਹਵਾ ਦੇ ਨਾਲੋਂ ਵੀ ਤੇਜ਼ ਚੱਲਣ ਵਾਲੇ। ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਭਲੀ ਬਿੱਦ, ਫਿਰ ਐਸੇ ਭੂਪ ਐਸੇ ਰਾਜੇ ਭਾਰੀ ਭੁਜਾਵਾਂ ਵਾਲੇ, ਜਿਨ੍ਹਾਂ ਦੀਆਂ ਬਾਹਾਂ ਵਿੱਚ ਬੜਾ ਬਲ, ਬੜਾ ਬਲ।
ਨਿਆਵਤ ਸੀਸ ਨਾ ਜਾਤ ਵਿਚਾਰੇ। ਐਸੇ ਵੱਡੇ ਪ੍ਰਤਾਪੀ ਵੀ ਉਹਨਾਂ ਨੂੰ ਸਿਰ ਨਵਾਉਣ ਵਾਲਿਆਂ ਦੀ, ਉਹਨਾਂ ਨੂੰ ਸਲਾਮ ਕਰਨ ਵਾਲਿਆਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ ਵੀ ਕਿੰਨੇ ਕੁ ਬੰਦੇ ਜਿਹੜੇ ਇਹਨਾਂ ਦਾ ਹੁਕਮ ਮੰਨਦੇ ਨੇ, ਕਿੰਨੇ ਕੁ ਨੇ। ਪਰ ਸਤਿਗੁਰੂ ਜੀ ਕਹਿੰਦੇ ਏਤੇ ਭਏ ਤੋ ਕਹਾਂ ਭਏ ਭੂਪਤ, ਹੇ ਰਾਜਨ, ਏਡਾ ਵੱਡਾ ਵੀ ਬਣ ਗਿਆ ਵੀ ਇਹੋ ਜਿਹੇ ਹਾਥੀ, ਇਹੋ ਜਿਹੇ ਘੋੜੇ, ਇਹੋ ਜਿਹਾ ਬਲ ਤੇਰੇ ਸਰੀਰ ਦੇ ਵਿੱਚ, ਐਡਾ ਤੇਰਾ ਪ੍ਰਤਾਪ ਵੀ ਨਮਸਕਾਰਾਂ ਕਰਨ ਵਾਲਿਆਂ ਦੀ ਗਿਣਤੀ ਕੋਈ ਨਹੀਂ। ਪਰ ਇੱਕ ਗੱਲ ਚੇਤੇ ਰੱਖੀਂ, ਜੇ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਨਾ ਕੀਤਾ, ਜਿੰਨੇ ਸਭ ਕੁਛ ਦਿੱਤਾ ਉਹਨੂੰ ਚੇਤੇ ਨਹੀਂ ਕੀਤਾ, ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਅੰਤ ਦੇ ਵੇਲੇ ਨੰਗੇ ਪੈਰੀਂ ਜਾਣਾ, ਇਹ ਹਾਥੀ ਘੋੜੇ ਨਹੀਂ ਨਾਲ ਜਾਣੇ। ਹੁਣ ਦੇ ਹਿਸਾਬ ਨਾਲ ਕਹਿ ਲਓ, ਆਖੇ ਵੀ ਮੈਂ ਤੇ ਏਡਾ ਵੱਡਾ ਬਣ ਗਿਆ, ਮੇਰੇ ਆਪਣੇ ਪ੍ਰਾਈਵੇਟ ਜੈਟ ਨੇ, ਹੈਲੀਕਾਪਟਰ ਮੇਰੇ, ਏਡੀ ਪ੍ਰਭੁਤਾ। ਸਤਿਗੁਰੂ ਕਹਿੰਦੇ ਮੁਬਾਰਕ ਆ, ਅਸੀਂ ਇਹ ਨਹੀਂ ਕਹਿੰਦੇ ਵੀ ਤੇਰੇ ਕੋਲ ਹੋਣ ਨਾ, ਤੈਨੂੰ ਮੁਬਾਰਕ ਆ, ਤੈਨੂੰ ਪਰਮੇਸ਼ਰ ਨੇ ਦਿੱਤੇ ਨੇ, ਤੂੰ ਕੋਈ ਚੰਗੇ ਕਰਮ ਕੀਤੇ, ਉਹਨਾਂ ਦਾ ਉਹਨੇ ਫਲ ਤੈਨੂੰ ਦਿੱਤਾ, ਪਰ ਅੱਗੇ ਵਾਸਤੇ ਵੀ ਚੰਗਾ ਹੁੰਦਾ ਰਵੇਗਾ ਜੇ ਉਸ ਨੂੰ ਯਾਦ ਕਰਦਾ ਰਵੇਂਗਾ। ਤੇ ਤੇ ਜੇ ਉਹਨੂੰ ਨਾ ਨਾ ਯਾਦ ਕੀਤਾ ਤੇ ਇਹ ਗੁਨਾਹ ਹੀ ਤੇਰੇ ਵਾਸਤੇ ਪਾਪ ਬਣ ਜਾਣੇ। ਜੀਤ ਫੇਰੇ ਸਭ ਦੇਸ ਦੇਸਾਨ ਕੋ, ਸਾਰੀਆਂ ਦਿਸ਼ਾਵਾਂ ਨੂੰ, ਸਾਰਿਆਂ ਦੇਸ਼ਾਂ ਨੂੰ ਜਿੱਤ ਲਿਆ ਇਹਨੇ ਆਪਣੇ ਬਲ ਦੇ ਨਾਲ, ਆਪਣੀ ਫੌਜ ਦੇ ਬਲ ਨਾਲ, ਆਪਣੀ ਬੁੱਧੀ ਦੇ ਬਲ ਦੇ ਨਾਲ, ਆਪਣੀਆਂ ਬਾਹਾਂ ਦੇ ਬਲ ਦੇ ਨਾਲ ਜਿੱਤ ਲਏ ਚਾਰ ਚਫੇਰੇ। ਜੀਤ ਫੇਰੇ ਸਭ ਦੇਸ ਦੇਸਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ। ਇਹਦੇ ਢੋਲ ਵੱਜਦੇ ਨੇ, ਨਗਾ ਮਿਰਦੰਗਾਂ ਵੱਜਦੀਆਂ ਨੇ, ਨਗਾਰੇ ਵੱਜਦੇ ਚਾਰ ਚਫੇਰੇ, ਇਹਦਾ ਹੁਕਮ ਚੱਲਦਾ। ਜੀਤ ਫਿਰੇ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ। ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ। ਹਾਥੀ ਜਿਹੜੇ ਨੇ ਉਹ ਬੱਧੇ ਹੋਏ ਚੰਘਾੜਾਂ ਮਾਰਦੇ ਨੇ, ਤਬੇਲਿਆਂ ਦੇ ਵਿੱਚ ਬੱਧੇ ਹੋਏ ਸੁੰਦਰ ਮਹਿੰਗੇ ਬਲੀ ਘੋੜੇ ਜਿਹੜੇ ਨੇ ਉਹ ਹਿਣਕਦੇ ਪਏ ਨੇ। ਏਡਾ ਵੱਡਾ ਲਾਮ ਲਸ਼ਕਰ ਇਹਦੇ ਕੋਲ।
ਭੂਤ ਭਵਿੱਖ ਭਵਾਨ ਕੇ ਭੂਪਤ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਵਰਤਮਾਨ ਸਮੇਂ ਵਿੱਚ, ਜਿਹੜੇ ਬੀਤ ਚੁੱਕੇ ਸਮੇਂ ਵਿੱਚ ਹੋਏ, ਜਿਹੜੇ ਵਰਤਮਾਨ ਸਮੇਂ ਦੇ ਵਿੱਚ ਤੇ ਆਉਣ ਵਾਲੇ ਸਮੇਂ ਵਿੱਚ ਵੀ ਐਸੇ ਕਿੰਨੇ ਕੁ ਰਾਜੇ ਹੋਣਗੇ ਜਿਨ੍ਹਾਂ ਦੇ ਕੋਲ ਏਡਾ ਤੇਜ ਪ੍ਰਤਾਪ। ਭੂਤ ਭਵਿੱਖ ਭਵਾਨ ਕੇ ਭੂਪਤ, ਕੌਣ ਗਨੇ ਨਹੀਂ ਜਾਤ ਵਿਚਾਰੇ। ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਤੇ ਜੇ ਪਰਮੇਸ਼ਰ ਜੋ ਸ੍ਰੀ ਪਤ ਮਾਇਆ ਦਾ ਮਾਲਕ ਆ ਨਾ, ਲక్ష్ਮੀ ਦਾ ਪਤੀ ਪਰਮੇਸ਼ਰ, ਜੇ ਉਹਨੂੰ ਨਾ ਨਾ ਸਿਮਰਿਆ, ਉਹਨੂੰ ਯਾਦ ਨਾ ਕੀਤਾ, ਭਾਵੇਂ ਕਿੱਡਾ ਰਾਜ ਭਾਗ, ਕਿੰਨੀ ਸਮਗਰੀ, ਕਿੰਨਾ ਧਨ ਦੌਲਤ, ਕਿੰਨੀਆਂ ਫੌਜਾਂ, ਕਿੱਡੀਆਂ ਕਚਹਿਰੀਆਂ ਲੱਗਦੀਆਂ ਤੇਰੀਆਂ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਅੰਤ ਕੋ ਅੰਤ ਦੇ ਵੇਲੇ ਨੂੰ, ਅੰਤ ਕੇ ਅੰਤ ਨਾਮ ਹੈ ਜਮਦੂਤ ਦਾ, ਧਰਮਰਾਜ ਦਾ। ਕਹਿੰਦੇ ਅੰਤ ਦੇ ਵੇਲੇ ਫਿਰ ਨਾ ਜਦੋਂ ਤੇਰਾ ਅੰਤ ਹੋਇਆ ਸਰੀਰ ਦਾ, ਅੰਤ ਕੇ ਧਾਮ, ਉਦੋਂ ਜਮਦੂਤਾਂ ਦੇ ਘਰ ਹੀ ਜਾਣਾ, ਫਿਰ ਫਿਰ ਉਹਨਾਂ ਹੀ ਫੜ ਕੇ ਖੜਨਾ ਹੀ। ਆਹ ਹਾਲਤ ਹੋਣੀ ਤੇ ਤੂੰ ਮਾਣ ਕਾਹਦਾ ਕਰਦਾ? ਇਹ ਉਹਨੇ ਤੈਨੂੰ ਦਿੱਤਾ, ਤੇਰੇ ਕੋਲ ਹੈ, ਤੇ ਹੰਕਾਰ ਨਾ ਕਰ। ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰ ਜਿਹਨੇ ਇਹ ਕਿਰਪਾ ਕੀਤੀ ਹੈ। ਜੇ ਉਹ ਤੈਨੂੰ ਚੇਤੇ ਰਵੇਗਾ ਤੇ ਉਹ ਹੋਰ ਕਿਰਪਾ ਕਰਦਾ ਰਵੇਗਾ, ਤੇ ਜੇ ਤੂੰ ਹੰਕਾਰ ਦੇ ਵਿੱਚ ਆ ਗਿਆ, ਆਕੜ ਆਕੜ ਕੇ ਤੁਰਦਾ, ਤੇ ਜੇ ਕਿਸੇ ਨੇ ਕਿਹਾ ਵੀ ਤੂੰ ਵੀ ਜਪਿਆ ਕਰ ਕਿਤੇ ਰੱਬ ਦਾ ਨਾਮ, ਤੇ ਉਹਨੂੰ ਗਾੜੀਓਂ ਕਹਿੰਦਾ ਮੇਰਾ ਕੰਮ ਨਹੀਂ ਵਿਹਲਿਆਂ ਦਾ, ਮੇਰਾ ਕੰਮ ਤੇ ਕਚਹਿਰੀ 'ਚ ਬਹਿਣਾ। ਤੇ ਪਿਆਰ ਕਿਹਦੇ ਨਾਲ ਆਇਆ? ਭਗਤ ਸਾਹਿਬ ਕਹਿੰਦੇ ਨੇ ਨਾ ਵੀ ਹੰਕਾਰ ਦੇ ਵਿੱਚ ਆਣ ਕੇ ਤੇ ਰਾਮ ਨੂੰ ਭੁਲਾ ਦਿੱਤਾ, ਪਰਮੇਸ਼ਰ ਨੂੰ ਭੁਲਾ ਦਿੱਤਾ। ਸੋਨੇ ਦੇ ਨਾਲ, ਸੁੰਦਰ ਸਰੂਪ ਵਾਲੀਆਂ ਇਸਤਰੀਆਂ ਦੇ ਨਾਲ ਇਹਦਾ ਪਿਆਰ ਲੱਗਾ। ਇਹਨਾਂ ਚੀਜ਼ਾਂ ਨੂੰ ਵੇਖ ਵੇਖ ਕੇ ਤੇ ਸੱਚ ਸਮਝੀ ਫਿਰਦਾ ਵੀ ਇਹੋ ਹੀ ਸੱਚ ਆ, ਇਹ ਸਦੀਵ ਰਹਿਣ ਵਾਲੀਆਂ। ਤੇ ਪਿਆਰਿਆ ਤੂੰ ਭੁਲੇਖੇ ਦੇ ਵਿੱਚ ਆ, ਤੂੰ ਇਹਨਾਂ ਚੀਜ਼ਾਂ ਦਾ ਮਾਣ ਕਰਦਾ, ਹੰਕਾਰ ਕਰਦਾ। ਸਤਿਗੁਰੂ ਜੀ ਦੀ ਬਾਣੀ ਦਾ ਬਚਨ ਹੈ, ਕਨਕ ਕਾਮਨੀ ਸੇਜ ਸੋਹਣੀ। ਇਹ ਜਿੰਨੀਆਂ ਵੀ ਚੀਜ਼ਾਂ, ਇਹਨਾਂ ਨੂੰ ਵੇਖ ਕੇ ਰੱਬ ਨੂੰ ਨਾ ਭੁਲਾਈ। ਕਾਲ ਸਰ ਪਰ ਜਾਨ, ਕਿਉਂਕਿ ਮੌਤ ਜਿਹੜੀ ਆ ਉਹ ਤੇਰੇ ਸਿਰ ਤੇ ਖਲੋਤੀ ਆ, ਉਹ ਸਦਾ ਹੀ ਤੇਰੇ ਸਿਰ ਤੇ ਹੈ।
ਉਸ ਗੱਲ ਨੂੰ ਸੱਚ ਸਮਝ। ਲਾਲਚ ਝੂਠ ਵਿਕਾਰ ਮਹਾਮਦ। ਰਹਾਉ ਦਾ ਵਿਸ਼ਰਾਮ ਦੇ ਕੇ ਭਗਤ ਸਾਹਿਬ ਕਹਿੰਦੇ ਨੇ ਲਾਲਚ ਵਿੱਚ ਲੱਗਾ। ਲਾਲਚ ਕੀ ਹੁੰਦਾ ਹੈ? ਆਪਾਂ ਕਈ ਵਾਰਾਂ ਕਿਸੇ ਨੂੰ ਕਹਿ ਦਿੰਦੇ ਬੜਾ ਲਾਲਚ ਕਰਦਾ ਬੰਦਾ, ਪਰ ਕਈ ਵਾਰਾਂ ਉਹਦੇ ਕੋਲ ਸਿਰਫ ਲੋੜੀ ਦੀਆਂ ਵਸਤੂਆਂ ਹੀ ਹੁੰਦੀਆਂ, ਜਿੰਨੀ ਕੁ ਜ਼ਰੂਰਤ ਹੈ ਨਾ, ਜਿੰਨੀ ਕੁ ਚਾਹੀਦੀਆਂ ਓਨੀਆਂ ਕੁ ਹੁੰਦੀਆਂ ਉਹਦੇ ਕੋਲ, ਉਦੋਂ ਵੱਧ ਨਹੀਂ। ਇਹਨੂੰ ਲਾਲਚ ਨਹੀਂ ਕਹਿੰਦੇ। ਲਾਲਚ ਹੁੰਦਾ ਹੈ ਜਦੋਂ ਜ਼ਰੂਰਤ ਜੋਗੀਆਂ ਵਸਤੂਆਂ ਕੋਲ ਹਨ, ਗੁਜ਼ਾਰੇ ਜੋਗੀਆਂ ਹਨ, ਪਰ ਫੇਰ ਵੀ ਬੰਦੇ ਦੀ ਨੀਤ ਨਹੀਂ ਭਰਦੀ, ਕਹਿੰਦਾ ਹਜੇ ਹੋਰ ਹੋਣੀਆਂ ਚਾਹੀਦੀਆਂ। ਜਦੋਂ ਗੁਜ਼ਾਰੇ ਤੋਂ ਵੱਧ ਚੀਜ਼ਾਂ ਇਕੱਠੀਆਂ ਕਰਨ ਦਾ ਯਤਨ ਕਰਦਾ, ਉਹਨੂੰ ਕਹਿੰਦੇ ਲਾਲਚ। ਲਾਲਚੀ ਹੋ ਗਿਆ ਵੀ ਗੁਜ਼ਾਰਾ ਤੇ ਚੱਲਦਾ, ਗੁਜ਼ਾਰੇ ਜੋਗੀਆਂ ਹੈਗੀਆਂ, ਪਰ ਮਨ ਨਹੀਂ ਰੱਜਿਆ, ਇਸ ਕਰਕੇ ਹੋਰ ਇਹ ਇਕੱਠੀਆਂ ਕਰਦਾ ਪਿਆ, ਇਹ ਲਾਲਚੀ। ਕਹਿੰਦੇ ਲਾਲਚ ਵਿੱਚ ਫਸਿਆ, ਲਾਲਚ 'ਚ ਲਾਲਚ ਹੀ ਆ ਨਾ, ਕਿਤੇ ਨੌਕਰੀ ਕਰਦਾ, ਕਿਤੇ ਡਿਊਟੀ ਕਰਦਾ, ਆਪਣਾ ਕਾਰੋਬਾਰ ਕਰਦਾ ਤੇ ਇਹਦਾ ਗੁਜ਼ਾਰਾ ਚੱਲਣ ਡਿਆ, ਬੜਾ ਸੋਹਣਾ ਚੱਲਣ ਡਿਆ, ਵਧੀਆ ਚੱਲਣ ਡਿਆ ਗੁਜ਼ਾਰਾ। ਤੇ ਜਦੋਂ ਰਿਸ਼ਵਤ ਲੈਣ ਲੱਗਦਾ ਉਦੋਂ ਸਮਝੋ ਲਾਲਚੀ ਹੋ ਗਿਆ। ਹੁਣ ਗੁਜ਼ਾਰਾ ਚੱਲਦਾ ਸੀ ਪਰ ਮਨ 'ਚ ਲਾਲਚ ਆ ਗਿਆ ਨਾ ਵੀ ਹੋਰ ਹੋ ਜੇ ਹੁਣ, ਤੇ ਢੰਗ ਸਹੀ ਨਹੀਂ ਵਰਤਿਆ, ਢੰਗ ਗਲਤ ਵਰਤਦਾ, ਫਿਰ ਰਿਸ਼ਵਤਾਂ ਲੈਂਦਾ ਲੋਕਾਂ ਕੋਲ, ਫਿਰ ਚੋਰੀਆਂ ਕਰਦਾ, ਫਿਰ ਕਿਸੇ ਨੂੰ ਲੁੱਟਦਾ, ਕਿਸੇ ਨਾਲ ਠੱਗੀ ਮਾਰਦਾ, ਤੇ ਕਹਿੰਦੇ ਲਾਲਚੀ ਹੋ ਗਿਆ, ਲਾਲਚੀ। ਤੇ ਭਗਤ ਸਾਹਿਬ ਕਹਿੰਦੇ ਲਾਲਚ ਵਿੱਚ ਲੱਗਾ। ਝੂਠ, ਝੂਠ ਬੜਾ ਬੋਲਦਾ, ਬੜਾ ਪਿਆਰ ਕਰਦਾ ਝੂਠ ਦੇ ਨਾਲ, ਬੜਾ ਹੀ ਚੰਗਾ ਲੱਗਦਾ ਇਹਨੂੰ ਝੂਠ, ਝੂਠ ਬੋਲਣ ਦਾ ਸਵਾਦ ਬੜਾ ਲੈਂਦਾ। ਬਾਬਾ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਲੋਕਾਂ ਨੂੰ ਝੂਠ ਦਾ ਸਵਾਦ ਹੀ ਬੜਾ ਆਉਂਦਾ। ਸਿੱਖ ਪੁੱਛਦਾ ਮਹਾਰਾਜ ਕਿੰਨਾ ਕੁ? ਸਤਿਗੁਰੂ ਜੀ ਕਹਿੰਦੇ ਝੂਠ ਤੇ ਇੰਜ ਬੋਲਦੇ ਨੇ ਕੂੜ ਮਿੱਠਾ, ਕੂੜ ਇਹਨਾਂ ਨੂੰ ਐਨ ਮਿੱਠਾ ਲੱਗਦਾ, ਮਿੱਠਾ। ਕੂੜ ਮਾਖਿਓ, ਕੂੜ ਤੇ ਮਾਖਿਓ ਸ਼ਹਿਦ ਵਰਗਾ ਲੱਗਦਾ, ਪਰ ਇਹ ਜਿਹੜਾ ਝੂਠ ਹੈ ਨਾ ਝੂਠ, ਕੂੜ ਡੋਬੇ ਪੂਰ, ਇਹ ਪੂਰਾਂ ਦੇ ਪੂਰ ਡੋਬ ਦਿੰਦਾ। ਪਰ ਸੰਸਾਰ ਦੇ ਜੀਵ ਸਮਝਦੇ ਨਹੀਂ। ਗੁਰੂ ਸਾਹਿਬ ਤੇ ਬਾਰ-ਬਾਰ ਕਹਿੰਦੇ ਵੀ ਝੂਠ ਦਾ ਖਹਿੜਾ ਛੱਡ ਦੇ, ਪਰ ਨਹੀਂ ਤਿਆਗਦਾ। ਕਹਿੰਦਾ ਬਾਬਾ ਜੇ ਝੂਠ ਛੱਡਤਾ ਤੇ ਕਾਰੋਬਾਰ ਗਿਆ, ਜੇ ਝੂਠ ਛੱਡਤਾ ਤੇ ਗ੍ਰਸਤ ਗਈ, ਜੇ ਝੂਠ ਛੱਡ ਦਿੱਤਾ ਤੇ ਮੈਂ ਤੇ ਭੁੱਖਾ ਮਰ ਜਾਊਂ, ਮੇਰੀ ਠੇਕੇਦਾਰੀ ਗਈ ਝੂਠ ਬੋਲਣ ਤੋਂ ਬਿਨਾਂ, ਮੇਰੀ ਦੁਕਾਨਦਾਰੀ ਗਈ ਝੂਠ ਬੋਲਣ ਤੋਂ ਬਿਨਾਂ, ਮੇਰਾ ਕਾਰੋਬਾਰ ਗਿਆ, ਮੇਰੀ ਕਮਾਈ ਗਈ, ਇਹ ਤੇ ਚੱਲਦਾ ਹੀ ਸਭ ਕੁਝ ਝੂਠ ਨਾਲ ਆ। ਤੇ ਜੇ ਇਹ ਛੱਡ ਦਿੱਤਾ ਤੇ ਫਿਰ ਮੇਰਾ ਗੁਜ਼ਾਰਾ ਕਿਵੇਂ ਹੋਊ? ਇੰਨਾ ਫਸਿਆ, ਇੰਨਾ ਪਿਆਰਾ ਲੱਗਦਾ ਇਹਨੂੰ ਝੂਠ। ਇਹਦੀ ਜ਼ਿੰਦਗੀ 'ਚ ਝੂਠ, ਇਹਦੇ ਕਾਰੋਬਾਰ 'ਚ ਵੀ ਝੂਠ ਆ ਗਿਆ। ਹਰ ਇੱਕ ਗੱਲ ਵਿੱਚ ਝੂਠ ਬੋਲਦਾ, ਐਸਾ ਝੂਠ ਬੋਲਦਾ ਇਹ ਗੁਰੂ ਦੇ ਕੋਲ ਆਣ ਕੇ ਵੀ ਸੱਚ ਨਹੀਂ ਦੱਸਦਾ, ਇੱਥੇ ਵੀ ਮੁੱਕਰ ਜਾਂਦਾ। ਹਾਲਾਂਕਿ ਸਤਿਗੁਰੂ ਕਹਿੰਦੇ ਉੱਥੇ ਤੇ ਸੱਚ ਦਾ ਹੀ ਨਿਬੇੜਾ ਹੋਣਾ, ਸੱਚ ਦਾ ਹੀ। ਇਸ ਗੱਲ ਨੂੰ ਜਾਣਦਾ ਹੋਇਆ ਵੀ ਗੁਰੂ ਦੇ ਕੋਲ ਝੂਠ ਬੋਲਦਾ, ਕਹਿੰਦਾ ਲੋਕਾਂ ਦੀ ਨਿਗਾਹ 'ਚ ਤੇ ਸੱਚਾ ਸੁੱਚਾ ਹੀ ਰਹੂੰ ਨਾ। ਇੰਨਾ ਪਿਆਰਾ ਲੱਗਦਾ ਝੂਠ, ਇੰਨਾ ਪਿਆਰ ਇਹਦਾ ਝੂਠ ਨਾ। ਵਿਕਾਰ ਮਹਾ ਮਦ ਇਹਨਾਂ ਵਿੱਚ ਲੱਗਾ, ਲਾਲਚ ਵਿੱਚ ਲੱਗਾ, ਝੂਠ ਵਿੱਚ ਲੱਗਾ, ਤੇ ਵਿਕਾਰਾਂ ਦਾ ਇਹਨੂੰ ਬਹੁਤਾ ਮਦ ਹੰਕਾਰ ਹੈ, ਜਾਂ ਇਸ ਨਸ਼ੇ ਦੇ ਵਿੱਚ ਲੱਗਾ ਹੋਇਆ। ਤੇ ਭਗਤ ਸਾਹਿਬ ਕਹਿੰਦੇ ਨੇ ਇਹ ਬਿਧ ਔਧ ਬਿਹਾਨ, ਬਸ ਇਸੇ ਵਿਧੀ ਅਨੁਸਾਰ ਹੀ ਲਾਲਚ ਵਿੱਚ ਲੱਗਿਆਂ, ਝੂਠ ਬੋਲਦਿਆਂ, ਵਿਕਾਰ ਭੋਗਦਿਆਂ, ਹੰਕਾਰ ਕਰਦਿਆਂ, ਇਸੇ ਵਿਧੀ ਅਨੁਸਾਰ ਹੀ ਔਧ ਜਿਹੜੀ ਹੈ, ਉਮਰ ਜਿਹੜੀ ਹੈ, ਉਹ ਬਤੀਤ ਹੁੰਦੀ ਜਾਂਦੀ ਹੈ, ਉਹ ਲੰਘਦੀ ਜਾਂਦੀ ਹੈ। ਤੇ ਭਗਤ ਸਾਹਿਬ ਕਹਿੰਦੇ ਇੱਕ ਗੱਲ ਚੇਤੇ ਰੱਖੀ ਮਿੱਤਰਾ, ਕਹੈ ਕਬੀਰ ਅੰਤ ਕੀ ਬੇਰ। ਭਗਤ ਕਬੀਰ ਸਾਹਿਬ ਕਹਿੰਦੇ ਅੰਤ ਦੇ ਵੇਲੇ ਜਦੋਂ ਤੇਰੇ ਸਰੀਰ ਦਾ ਅੰਤਮ ਸਮਾਂ ਆਇਆ, ਆਏ ਲਾਗੋ ਕਾਲ ਨਿਦਾਨ, ਅੰਤ ਦੇ ਵੇਲੇ ਕਾਲ ਆਣ ਕੇ ਲੱਗਣਾ ਹੀ, ਭਾਵ ਮੌਤ ਨੇ ਆਣ ਕੇ ਤੈਨੂੰ ਫੜ ਲੈਣਾ, ਉਹਦੇ ਤੋਂ ਤੇਰੇ ਕੋਲੋਂ ਛੁੱਟਣ ਦਾ ਯਤਨ ਕੋਈ ਨਹੀਂ ਹੋਣਾ। ਮੌਤ ਤੋਂ ਛੁੱਟਣ ਦਾ ਯਤਨ ਨਹੀਂ ਤੇਰੇ ਕੋਲੋਂ ਕੋਈ ਵੀ ਬਣਨਾ, ਤੇ ਨਾ ਉਹਦੇ ਤੋਂ ਕੋਈ ਛੁੱਟ ਸਕਿਆ।
ਕਰੇ ਕੋਟ ਕੋਟੰ ਧਰੇ ਕੋਟ ਓਟੰ, ਬਚੇ ਗੋ ਨਾ ਕੋਈ ਕਰੇ ਕਾਲ ਚੋਟੰ। ਭਾਵੇਂ ਕਿੰਨੀਆਂ ਓਟਾਂ ਲੈ ਲਵੇ, ਕਿੰਨੇ ਆਸਰੇ ਲੈ ਲਵੇ, ਕਿੰਨੇ ਕਿਲੇ ਬਣਾ ਲਵੇ, ਕਿੰਨੇ ਯਤਨ ਕਰ ਲਵੇ, ਜਦੋਂ ਕਾਲ ਮੌਤ ਆਣ ਕੇ ਚੋਟ ਕਰਦੀ ਤੇ ਉਹਦੇ ਤੋਂ ਬਚਦਾ ਨਹੀਂ ਕੋਈ ਵੀ, ਕੋਈ ਨਹੀਂ ਬਚ ਸਕਦਾ। ਇਸ ਕਰਕੇ ਇਸ ਗੱਲ ਨੂੰ ਚੇਤੇ ਰੱਖ, ਐਵੇਂ ਲਾਲਚ ਵਿੱਚ ਝੂਠ ਵਿੱਚ ਲੱਗ ਕੇ ਤੇ ਆਪਣਾ ਜਨਮ ਨਾ ਵਿਅਰਥ ਗਵਾਈ ਜਾ। ਮਿੱਤਰਾ, ਇਹ ਸੰਸਾਰ ਤੋਂ ਇੱਕ ਨਾ ਇੱਕ ਦਿਨ ਜਾਣਾ। ਜਿਵੇਂ ਭਗਤ ਬਾਬਾ ਤਰਲੋਚਨ ਜੀ ਕਹਿੰਦੇ ਨਾ, ਮਾਇਆ ਮੋਹ ਮਨ ਅੱਗ ਲੜਾ ਪ੍ਰਾਣੀ, ਮਾਇਆ ਮੋਹ ਮਨ ਅੱਗ ਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਮਾਇਆ ਦਾ ਮੋਹ ਇਹਦੇ ਮਨ ਵਿੱਚ ਬਹੁਤਾ, ਤੇ ਐਸਾ ਮੋਹ ਦੇ ਵਿੱਚ ਫਸਿਆ ਵੀ ਨਾ ਇਹਨੂੰ ਇਹ ਚੇਤਾ ਵੀ ਮੈਂ ਬੁੱਢਾ ਹੁੰਦਾ ਜਾਨਾ, ਤੇ ਨਾ ਇਹਨੂੰ ਇਸ ਗੱਲ ਦਾ ਚੇਤਾ ਵੀ ਮੈਂ ਮਰਨ ਵਾਲੇ ਪਾਸੇ ਤੁਰਿਆ ਜਾਨਾ। ਦਿਨ ਘਟਦੇ ਜਾਂਦੇ ਨੇ, ਉਮਰ ਮੁੱਕਦੀ ਜਾਂਦੀ ਹੈ, ਮੌਤ ਲਾਗੇ ਆਉਂਦੀ ਜਾਂਦੀ ਹੈ, ਇਸ ਗੱਲ ਦਾ ਚੇਤਾ ਹੀ ਨਹੀਂ, ਐਸਾ ਮੋਹਿਆ। ਮਾਇਆ ਮੋਹ ਮਨ ਅੱਗ ਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਕੁਟੰਬ ਦੇਖ ਬਿਗਸਹਿ ਕਮਲਾ ਜਿਉ। ਜਦੋਂ ਆਪਣੇ ਪਰਿਵਾਰ ਨੂੰ ਵੇਂਹਦਾ ਨਾ, ਧੀਆਂ ਪੁੱਤਰਾਂ ਨੂੰ, ਤੇ ਜਿਵੇਂ ਸੂਰਜ ਨੂੰ ਵੇਖ ਕੇ ਕੌਲ ਦਾ ਫੁੱਲ ਖਿੜਦਾ ਨਾ, ਇਸ ਤਰ੍ਹਾਂ ਖਿੜ ਜਾਂਦਾ ਹੈ ਵੀ। ਕਹਿੰਦਾ ਹੁਣ ਐਤਕੀਂ ਆਹ ਲਿਆ ਕੇ ਦੇਣਾ ਪੁੱਤਰ ਨੂੰ, ਐਤਕੀਂ ਆਹ ਲਿਆ ਕੇ ਦੇਣਾ, ਲਿਆ ਕੇ ਦੇ, ਪਰ ਕਮਾਈ ਦਾ ਸਾਧਨ ਚੰਗਾ ਹੋਣਾ ਚਾਹੀਦਾ ਈ। ਨੇਕ ਕਮਾਈ ਦਾ ਲਿਆ ਕੇ ਦੇ, ਤੈਨੂੰ ਰੋਕਦੇ ਨਹੀਂ। ਲੁੱਟ ਕੇ ਲਿਆ ਕੇ ਨਾ ਕਿਸੇ ਨੂੰ ਇਹਨੂੰ ਦਈ। ਕੁਟੰਬ ਦੇਖ ਬਿਗਸਹਿ ਕਮਲਾ ਜਿਉ, ਪਰ ਘਰ ਜੋ ਹੋਇ ਕਪਟ ਨਰਾ। ਐਸਾ ਕਪਟੀ ਹੈ, ਪਰਾਏ ਘਰਾਂ ਨੂੰ ਤੱਕਦਾ, ਦੂਜੀਆਂ ਇਸਤਰੀਆਂ ਵੱਲ ਮਾੜੀ ਨਿਗਾਹ ਨਾ ਵੇਂਹਦਾ, ਪਰਾਏ ਦਾ ਘਰ ਤੱਕਦਾ। ਤੇ ਕਈ ਇਸਤਰੀਆਂ ਵੀ ਤੇ ਪਰ ਮਰਦਾਂ ਵੱਲ ਮਾੜੀ ਨਿਗਾਹ ਨਾਲ ਤੱਕਦੀਆਂ ਹੀ, ਭਾਵ ਪਰਾਏ ਨੂੰ ਤੱਕਦਾ ਏ, ਪਰਾਈ ਜਵਾਨੀ। ਪਰ ਘਰ ਜੋ ਹੈ ਕਪਟ ਨਰਾ। ਤੇ ਭਗਤ ਸਾਹਿਬ ਕਹਿੰਦੇ ਇੱਕ ਗੱਲ ਚੇਤੇ ਰੱਖ, ਦੂੜਾ ਆਇਓ ਹੈ ਜਮਹਿ ਤਣਾ, ਜਮਹਿ ਤਣਾ, ਧਰਮਰਾਜ ਦਾ ਤਣਾ ਪੁੱਤਰ ਜਮਦੂਤ, ਦੂੜਾ ਆਇਓ ਹੈ ਦੌੜਦਾ ਆਉਂਦਾ ਈ, ਜਮਦੂਤ ਤੇ ਤੇਰੇ ਵੱਲ ਭੱਜਾ ਆਉਂਦਾ, ਦੌੜਦਾ ਆਉਂਦਾ। ਦੂੜਾ ਆਇਓ ਹੈ ਜਮਹਿ ਤਣਾ, ਤਿਨ ਅੱਗ ਲੜੈ ਮੈਂ ਰਹਿਣ ਨਾ ਜਾਈ। ਉਹਦੇ ਅਗਾੜੀ ਨਹੀਂ ਤੇਰੇ ਤੋਂ ਖਲੋਤਾ ਜਾਣਾ, ਉਹਨੇ ਖਲੋਣ ਦੇਣਾ ਹੀ ਨਹੀਂ, ਉਹਨੇ ਢਾਹ ਲੈਣਾ, ਉਹਨੇ ਸਰੀਰ ਦੇ ਵਿੱਚੋਂ ਜਾਨ ਵੱਖਰੀ ਕਰ ਹੀ ਦੇਣੀ।
ਇਸ ਕਰਕੇ ਭਗਤ ਸਾਹਿਬ ਕਹਿੰਦੇ ਨੇ, ਤੂੰ ਲਾਲਚ ਵਿੱਚ ਫਸਿਆ, ਝੂਠ ਵਿੱਚ ਫਸਿਆ, ਵਿਕਾਰਾਂ ਦੇ ਵਿੱਚ, ਇਸ ਮਦ ਨਸ਼ੇ ਦੇ ਵਿੱਚ ਤੂੰ ਫਸਿਆ ਹੋਇਆ, ਇਸੇ ਦੇ ਵਿੱਚ ਹੀ ਤੇਰੀ ਉਮਰ ਬਤੀਤ ਹੁੰਦੀ ਜਾਂਦੀ ਹੈ। ਪਰ ਅੰਤ ਦੇ ਵੇਲੇ, ਅੰਤ ਦੇ ਸਮੇਂ ਕਾਲ ਨੇ ਆਣ ਕੇ ਤੈਨੂੰ ਫੜ ਲੈਣਾ। ਮੌਤ ਤੇਰੇ ਸਿਰ ਤੇ ਖਲੋਤੀ ਹੈ, ਤੇਰੇ ਤੋਂ ਦੂਰ ਨਹੀਂ, ਉਹਨੇ ਆਉਣਾ ਹੀ ਆਉਣਾ ਹੀ। ਇਸ ਕਰਕੇ ਬਾਅਦ ਵਿੱਚ ਤੈਨੂੰ ਨਾ ਪਛਤਾਉਣਾ ਪਵੇ ਵੀ ਮੈਂ ਜਨਮ ਵਿਅਰਥ ਗਵਾ ਲਿਆ, ਮੈਂ ਜ਼ਿੰਦਗੀ ਵਿਅਰਥ ਗਵਾ ਲਈ। ਜਿਵੇਂ ਸਤਿਗੁਰੂ ਸਾਹਿਬ ਜੀ ਦਾ ਬਚਨ ਹੈ, ਕਹਿਣ ਲੱਗੇ ਜਨਮ ਸਿਰਾਨੋ, ਮੁੜ ਕੇ ਨਾ ਕਹਿਣਾ ਕਵੇ। ਜਿਵੇਂ ਭਗਤ ਜੀ ਕਹਿੰਦੇ ਜਨਮ ਸਿਰਾਨੋ, ਕਹਿੰਦੇ ਜਨਮ ਤੇ ਲੰਘ ਗਿਆ, ਉਮਰ ਤੇ ਲੰਘ ਗਈ ਸਾਰੀ, ਪੰਥ ਨਾ ਸਵਾਰਾ, ਜ਼ਿੰਦਗੀ ਦਾ ਰਸਤਾ ਨਹੀਂ ਸਵਾਰਿਆ। ਜ਼ਿੰਦਗੀ ਲੰਘ ਗਈ, ਉਮਰ ਲੰਘ ਗਈ, ਸਰੀਰ ਦੀ ਯਾਤਰਾ ਪੂਰੀ ਹੋ ਗਈ, ਪਰ ਸੁਰਤ ਦੀ ਤੁਰੀ ਵੀ ਨਹੀਂ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਦਹਿ ਦਿਸ ਅੰਧਿਆਰਾ। ਸ਼ਾਮਾਂ ਪੈ ਗਈਆਂ ਤੇ ਚਾਰ ਚਫੇਰੇ ਹਨੇਰਾ ਹੀ ਹਨੇਰਾ। ਇਸ ਕਰਕੇ ਤੂੰ ਸਮਝ ਜਾ, ਇਸ ਗੱਲ ਨੂੰ ਚੇਤੇ ਰੱਖ ਤੇ ਪਰਮੇਸ਼ਰ ਦੇ ਨਾਮ ਦੇ ਨਾਲ ਪ੍ਰੀਤ ਕਰ। ਐਵੇਂ ਇਹਨਾਂ ਦੀਵਾਨੀਆਂ ਦਾ, ਇਹਨਾਂ ਕਚਹਿਰੀਆਂ ਦਾ ਮਾਣ ਨਾ ਕਰ। ਉਸ ਪਰਮੇਸ਼ਰ ਨੂੰ ਯਾਦ ਕਰ, ਸੰਸਾਰ ਵਿੱਚ ਆਇਆ ਹੋਇਆ ਸਫਲਾ ਹੋਵੇਗਾ। ਇਸ ਭਗਤ ਸਾਹਿਬ ਜੀ ਦਾ ਉਪਦੇਸ਼ ਸਿੱਖਿਆ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।